ਬੇਨਤੀ ਕਰਦੇ ਆ ਸਾਰੇ ਭਰਾ ਜਿਹੜੇ ਪੁੱਜਦੇ ਆ ਰਹੇ ਨੇ, ਸਾਡੇ ਰਵੀ ਚੌਧਰੀ ਉਹਨਾਂ ਦਾ, ਨੰਬਰ ਕਮੇਡੀ ਉਹਨਾਂ ਦਾ, ਨਾਲ ਭੇਟਾ ਸਾਡਾ ਵੀਰ ਜੈਂਤੀ ਦੇਵੀ, ਸਾਰੇ ਭਰਾ ਜਿਹੜੇ ਪੁੱਜਦੇ ਆ ਰਹੇ ਆ।
ਉਸਤਾਦ ਜੀ, ਥੋੜ੍ਹਾ ਜਿਹਾ ਸਮਾਂ ਦੇ।
ਮੈਂ ਵੇਖ ਰਿਹਾ ਸੀ ਸਾਡਾ ਵੀਰ ਭੋਗਾ ਜੈਂਤੀ। ਔਰ
ਸਾਰੇ ਦਰਮਿਆਨ ਪੁੱਜੇ ਨੇ, ਉਹਨਾਂ ਦੀ ਸਮੁੱਚੀ ਟੀਮ ਦਾ ਅੱਜ ਇਸ ਦੰਗਲ ਦੇ ਵਿੱਚ ਪੁੱਜਣ ਤੇ ਆਪਾਂ ਸਵਾਗਤ ਕਰਦੇ ਹਾਂ। ਜੀ ਜੀ ਆਇਆਂ ਨੂੰ ਆਖਾਂਗੇ, welcome ਕੀਤਾ ਜਾ ਰਿਹਾ ਹੈ।
ਬਹੁਤ ਬਹੁਤ ਧੰਨਵਾਦ। ਆ ਫਿਰ ਵਿਸ਼ਾਲ ਚੰਡੀਗੜ੍ਹ ਤੇ ਰੋਹਿਤ ਸੋਨੀਪਤ। ਆਓ ਝੂਮੇ ਵੱਲ ਭੱਜ ਕੇ ਵਿਸ਼ਾਲ ਚੰਡੀਗੜ੍ਹ ਤੇ ਨਾਲ ਰੋਹਿਤ ਸੋਨੀਪਤ।
ਧੰਨਵਾਦ ਕਰ ਰਹੇ ਹਾਂ ਵਿਧਾਨ ਸਭਾ ਹਲਕਾ ਖਰੜ ਤੋਂ
ਗਰੁੱਪ, ਰਾਹੁਲ ਰਾਣਾ, ਅਜੇ ਰਾਣਾ, ਅਲੀ, ਹਰਸ਼ਿਤ ਤੇ ਗੌਰਵ ਰਾਣਾ, ਸਾਰੇ ਵੀਰਾਂ ਦਾ ਵੱਡਾ ਧੰਨਵਾਦ ਕਰਦੇ ਆਂ। ਵਾਕਈ ਬਨਖੰਡੀ ਗਰੁੱਪ, ਸਾਰੇ ਗਰੁੱਪ ਦਾ ਅਸੀਂ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ। ਵਿਸ਼ਾਲ ਚੰਡੀਗੜ੍ਹ ਤੇ ਰੋਹਿਤ ਸੋਨੀਪਤ। ਕਰੋ, ਬਾਤ ਕਰੋ ਜੀ।
ਉਧਰ ਸਾਡੇ ਦਰਮਿਆਨ ਜਿੱਥੇ ਚੌਧਰੀ ਸ਼ਾਮ ਲਾਲ ਜੀ ਮਾਜਰੀਆਂ ਉਚੇਚੇ ਤੌਰ ਤੇ ਆਏ ਆ ਤੇ ਉਹਨਾਂ ਦੇ ਨਾਲ ਸਾਡੇ ਸੰਜੇ ਜੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਾਂ ਜੀ, ਜੀ ਆਇਆਂ ਨੂੰ welcome ਕੀਤਾ ਜਾ ਰਿਹਾ ਹੈ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਤੇਜਾ ਜੀ ਮੁੱਲਾਂਪੁਰ ਵਾਲੇ,
ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਆਓ ਜੀ, ਅਭਿਸ਼ੇਕ ਮੁੱਲਾਂਪੁਰ ਤੇ ਰਾਹੁਲ ਮਹਾਰਾਸ਼ਟਰ।
ਪੁੱਜੇ ਨੇ, ਉਹਨਾਂ ਦੇ ਨਾਲ ਲੱਕੀ ਬਾਈ ਤੇ ਨਾਲ ਸਾਡੇ ਸੰਜੇ ਜੀ, ਸੰਜੇ ਪ੍ਰਾਪਰਟੀ ਤੋਂ ਉਚੇਚੇ ਤੌਰ ਤੇ ਆਏ ਆ, ਪਰ ਉਧਰ ਵੱਡੇ ਵੱਡੇ ਕਾਫਲੇ ਜਿਹੜੇ ਪੁੱਜਦੇ ਜਾ ਰਹੇ ਆ।
ਇਹ ਸਮੇਂ ਨਾਲ ਅਗਲੀ ਕੁਸ਼ਤੀ ਦੇ ਪਹਿਲਵਾਨ ਆਓ ਜਲਦੀ ਦੇ ਰੂਪ।
ਔਰ ਸਪੈਸ਼ਲ ਕੁਸ਼ਤੀਆਂ ਆਪਾਂ ਜਿਹੜੀਆਂ ਲਿਖੀਆਂ ਨੇ, ਸਾਰੇ ਮੱਲਾਂ ਨੂੰ ਬੇਨਤੀ ਹੈ ਵੀ ਤਿਆਰ ਹੋ ਜਾਓ ਭਰਾ ਬਣ ਕੇ ਨਾਲ ਦੀ ਨਾਲ, ਜਿਹੜੀ ਸਪੈਸ਼ਲ ਕੁਸ਼ਤੀਆਂ ਲਿਖ ਰਹੇ ਆ।
ਉਧਰ ਬਲਾਚੌਰ ਗਰੁੱਪ, ਸਾਡੇ ਵੀਰ ਜਿਹੜੇ ਪੁੱਜੇ ਆ, ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ, ਜਿੰਨੇ ਵੀ ਵੀਰ ਆਏ ਆ। ਉਧਰ ਵਿੱਕੀ ਗਰੁੱਪ ਆ, ਉਹ ਵੀ ਸਾਡੇ ਦਰਮਿਆਨ ਜਿਹੜੇ ਭਰਾ ਪੁੱਜੇ ਆ ਤੇ ਨਾਲ ਮੈਂ ਵੇਖ ਰਿਹਾ
ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਦਾ ਇੱਥੇ ਪੁੱਜਣ ਤੇ ਅਸੀਂ ਇੱਕ ਵਾਰੀ ਫੇਰ ਤੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸਵਾਗਤ ਕਰਦੇ ਹਾਂ ਚੌਧਰੀ ਸ਼ਾਮ ਲਾਲ ਜੀ ਦਾ ਇੱਥੇ ਦੰਗਲ ਵਿੱਚ ਪੁੱਜਣ ਤੇ। ਉਧਰ ਬਾਈ ਪਿੰਕੀ ਹਲਾਲਪੁਰ।
ਹਾਂ, ਹਾਂ, ਉਦਣ ਵੀ ਆਇਆ ਸੀ ਇਹ ਉੱਥੇ।
ਹਰੀਸ਼ ਬਿੱਲਾ ਬਾਈ, ਅਮਨ ਬਾਈ, ਨਿਖਿਲ ਬਾਈ, ਰੋਬਿਨ ਬਾਈ, ਰਾਜਾ।
ਜੈਨ ਪ੍ਰਭ ਜੱਟ ਜੋਬਨ ਬਾਈ ਬਲਾਚੌਰ ਵਾਲੇ।
ਜਗਿੰਦਰ ਜੱਟ ਮੱਲਾਪੁਰੀਆ ਸਰਪੰਚ ਸਾਹਿਬ ਤੇ ਨਾਲ ਉਹਨਾਂ ਦੇ ਬਿੱਲਾ ਬਾਈ ਲਬਾਨਗੜ੍ਹ ਤੋਂ, ਉਹਦੇ ਨਾਲ ਪ੍ਰਦੀਪ ਬਲਾਕ ਆ। ਇਹ ਭਰਾ ਜਿਹੜੇ ਵਿਸ਼ੇਸ਼ ਤੇ ਆਏ ਆ, ਇਹ ਵੀ ਆ ਗਿਆ।
ਕਹਿੰਦਾ ਮਾਫੀ
ਯਾਰ ਵਿੱਚ ਕਿਆ ਕਰ ਰਹੇ ਆ? ਮਾੜਾ ਜਿਹਾ ਹੋ ਜਾ, ਉੱਪਰ ਹੀ ਭੀੜ ਕਰੀ ਜਾਣੀ ਉਰੇ ਤਾਂ।
ਹੱਥ ਵਿੱਚ ਠੋਕੀ ਸਾਰੀ ਲਾਈ ਨਹੀਂ ਪੁਲਿਸ ਨੰਬਰ
ਹੱਥ ਜੋੜੀ।
ਇਹ ਵੀਰਾ ਜਦੋਂ ਵੀ ਭਰਾ ਨੂੰ ਹੱਥ ਮਾਰਿਆ ਤੇ ਮੋੜ ਤੇ ਖੜਿਆ। ਇਸ ਭਰਾ ਨੇ ਲੋੜਵੰਦਾਂ ਦੀ ਆਪਣੇ ਦਸਵੰਧ ਵਿੱਚ ਕੱਢ ਕੇ ਲੋੜਵੰਦਾਂ ਦੀ ਮਦਦ ਕੀਤੀ ਆ ਤੇ ਸਾਡੀ ਖੇਡ ਕਬੱਡੀ ਦਾ ਵੱਡਾ ਭਰੋਸਾ ਆਖੀਏ ਕਿ ਕੁਸ਼ਤੀ ਦਾ ਕਹਿੰਦੇ ਵੱਡਾ ਭਰੋਸਾ ਆਖੀਏ। ਉਧਰ ਪਰਮਿੰਦਰ ਸਾਡਾ ਵੀ ਬੇਨੀਪਾਲ ਹੈ। ਇਸ ਵੀਰ ਨੇ ਵੀ ਕਦੇ ਮਨਾਣੇ ਦੇ ਵਿੱਚ ਕਦੀ ਬੱਲੋਵਾਲ ਦੇ ਵਿੱਚ, ਜੰਗਪੁਰ ਦੇ ਵਿੱਚ ਜਦੋਂ ਚੋਟੀ ਚੋਟੀ ਦੇ ਕੱਪ ਲਈ ਰੇਸ ਹੋਇਆ, ਇਹ ਭਰਾ ਨੇ ਵੀ ਜੋ ਕਿਹਾ ਉਹ ਕਰਕੇ ਖਾਏ ਕਈ ਤਾਲੀਆਂ ਵਾਂਗੂ।
ਆ ਵਿੱਚ ਉਹਦੇ ਦੰਦਾਂ ਦੀ ਕਰਤਾ ਮੈਂ ਪਿੰਡੀ ਬਾਈ ਨੂੰ ਬੇਨਤੀ ਕਰਾਂਗਾ ਕਿ ਇੱਕ ਨਾਲ ਹੋ ਗਈ।
ਚੱਲ ਜਾ ਤੂੰ।
ਇਹਦੇ ਵਿੱਚ ਜੱਟ ਮੱਲਾਪੁਰੀਆ ਭਾਈ ਉੱਤੇ ਪਰਮਿੰਦਰ ਬੈਨੀਪਾਲ, ਪਿੰਡੀ ਬਾਈ ਕਰਤਾਰਪਾ ਔਰ ਨਾਲ ਸਾਡਾ ਜੀ ਬਿੱਲਾ ਬਾਈ ਹੈ। ਔਰ ਭਰਾਵਾਂ ਦਾ ਸਤਿਕਾਰ ਨਾਮ ਜਿੰਨੇ ਵੀ ਵੀਰ ਯਾਰ ਦੋਸਤ ਜਿਹੜੇ ਆ ਰਹੇ ਆ। ਇਧਰ ਜਿਹੜੇ ਸਾਡੇ ਸਤਨਾਮ ਸਿੰਘ ਜੀ ਸਾਡੇ ਸੁਖਨਾ ਲੇਕ ਤੋਂ New Chandigarh ਇੱਥੇ Media ਤੋਂ ਹੋਈ ਹੈ। ਔਰ ਇਧਰ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ ਮੁਕੇਸ਼ ਪਹਿਲਵਾਨ ਜੀ ਕਰਵਾਉਂਦੇ ਆ। ਠੀਕ ਹੈ, ਸਾਡੇ ਵੀ ਸੋਨੂ ਮਾਇਆ ਤੇ ਨਾਲ ਜੀਤੀ ਮਾਇਆ, ਉਹ ਸਾਡੇ ਭਰਾ ਚੱਲ ਮਨਾਣੇ ਦੇ ਵਿੱਚ ਇੱਕ ਬਹੁਤ ਵੱਡਾ ਕਬੱਡੀ ਕੱਪ ਕਰਾਉਣ ਜਾ ਰਹੇ ਆ। ਤੇ ਜਿੱਥੇ ਭਾਈ ਪ੍ਰਵੀਨ
ਗਰੀਬ ਦਾ
ਵੀ ਜਿੱਥੇ ਬੈਸਟਾਂ ਨੂੰ ਸਕਾਰਪੀਓ ਗੱਡੀਆਂ ਦਿੱਤੀਆਂ ਜਾਣੀਆਂ ਨੇ। ਅੱਜ ਸੱਦੇ ਲਾਇਆ ਜਾ ਰਿਹਾ ਵੀ ਮਨਾਣੇ ਪਿੰਡ ਦੇ ਵਿੱਚ ਆਹ ਦਿਸ਼ਾ ਦੇ ਐਲਾਨ ਕਰਾਂਗੇ।
ਉਧਰਲੇ ਪਾਸੇ ਕੁਸ਼ਤੀਆਂ ਬੜੀਆਂ ਸ਼ਾਨਦਾਰ ਨੇ ਮੇਰੇ ਵੀਰੋ। ਔਰ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਪਿਛਲੇ ਦਿਨੀਂ ਸਾਡੀ ਜਿੱਥੇ ਕਹਿ ਲਓ ਅੱਜ ਦਾ ਦਿਹਾੜਾ ਹੀ ਤੇ ਸਵੇਰੇ ਇੱਕ ਭਿਆਨਕ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਡੀ ਗਾਇਕੀ ਦੀ ਦੁਨੀਆ ਦਾ ਇੱਕ ਫਨਕਾਰ ਔਰ ਜਿੱਥੇ ਕਹਿੰਦੇ ਵੀ ਰਾਜਵੀਰ ਜਵੰਦਾ, ਉਹ ਜਿੱਥੇ ਫੋਰਟਿਸ ਦੇ ਵਿੱਚ ਜਿਹੜੀ ਗੰਭੀਰ ਹਾਲਤ ਦੇ ਵਿੱਚ ਹੈ। ਪਰ ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ ਮੈਂ ਬੇਨਤੀ ਕਰਾਂਗਾ ਵੀ ਉਹਦੀ ਜਿੱਥੇ ਸਿਹਤਯਾਬੀ ਦੇ ਲਈ ਉਹ ਜਲਦੀ ਸਿਹਤਯਾਬ ਹੋਵੇ ਤੇ ਦੁਬਾਰਾ ਜਿਹੜਾ ਉਹ ਐਨ ਕਿ ਗਾਇਕੀ ਦੀ ਦੁਨੀਆ ਦੇ ਵਿੱਚ ਬੜੀ ਪੈੜ ਆ, ਉਸੇ ਤਰ੍ਹਾਂ ਹੀ ਛੜਦਾ ਆਵੇ। ਰਾਜਵੀਰ ਜਵੰਦੇ ਲਈ ਆਪਾਂ ਬੇਨਤੀ ਅਰਦਾਸ ਕਰਨੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਭਿਸ਼ੇਕ ਮੁੱਲਾਂਪੁਰ ਤੇ ਰਾਹੁਲ ਮਹਾਰਾਸ਼ਟਰ।
ਸਰਬਜੀਤ
ਵੀਰੇ, ਇੱਕ ਮਿੰਟ, ਖਾੜਾ ਭਰ ਲਈਏ, ਦੋ ਕੁਸ਼ਤੀਆਂ, ਤਿੰਨ ਕੁਸ਼ਤੀਆਂ ਛੱਡ ਦਈਏ ਆਪਾਂ। ਮੁੱਲਾਂਪੁਰ ਦੇ ਰਾਹੁਲ ਮਹਾਰਾਸ਼ਟਰਾ, ਬੇਨਤੀ ਆਓ ਜਰਾ ਕਿ ਸਰਬਜੀਤ ਤੋਗਾ ਕਿਹੜੇ ਵਾਲੇ ਪਾਸੇ? ਹਾਂਜੀ।
ਲੈ ਵੀ ਵੀਰੇ, ਇੱਕ ਸਾਰੀ ਸੰਗਤ ਦੇ ਨਾਲ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਵੀ ਉਹ ਪੰਜਾਬ ਦਾ ਨਹੀਂ, ਪੰਜਾਬੀਆਂ ਦੀ ਕਹਿੰਦੇ ਗੱਲ ਕਰਨ ਵਾਲਾ ਹੈ। ਐਨ ਮੇਰੇ ਵੀਰੋ, ਰੜਕਾਂ ਤੇ ਅਣਖਾਂ ਬੱਲੀਏ ਭੰਨਣ ਲਈ ਜੰਮਿਆ ਹੈ। ਰਾਜਵੀਰ ਜਵੰਦੇ ਨੇ ਗੱਲ ਕੀਤੀ ਹੈ ਔਰ ਉਸ ਵੀਰ ਦਾ ਸਵੇਰੇ ਬੱਤੀ ਦੇ ਲਾਗੇ ਇੱਕ ਐਕਸੀਡੈਂਟ ਹੋ ਗਿਆ ਹੈ। ਸਾਰੇ ਪੰਜਾਬੀਆਂ ਨੇ ਉਹਦੀ ਸਿਹਤ ਯਾਬੀ ਦੇ ਲਈ ਅਰਦਾਸ ਕੀਤੀ ਹੈ ਤੇ ਉਹ ਨੌਜਵਾਨ ਜਿਹੜਾ ਹੈ ਫੋਰਟਿਸ ਹਸਪੀਟਲ ਦੇ ਵਿੱਚ ਬੈੱਡ ਤੇ ਜਿਹੜਾ ਹੈ ਆਪਣਾ ਇਲਾਜ ਕਰਵਾ ਰਿਹਾ, ਫੋਰਟਿਸ ਹਸਪੀਟਲ ਦੇ ਵਿੱਚ ਭਰਤੀ ਹੈ। ਸਾਰੇ ਵੀਰ ਅਰਦਾਸ ਕਰਿਓ, ਵਾਹਿਗੁਰੂ ਉਹਦੀ ਉਮਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਉਹ ਰਾਜਵੀਰ ਜਵੰਦਾ ਸਾਡਾ ਵੀਰ ਆਪਣੇ ਘਰੇ ਸਹੀ ਸਲਾਮਤ ਹੋ ਕੇ ਪਰਤੇ। ਸਾਰੇ ਭਰਾ ਉਸ ਵੀਰ ਦੇ ਲਈ ਸਿਹਤਯਾਬੀ ਲਈ ਅਰਦਾਸ ਕਰਿਓ। ਉਹ ਪੰਜਾਬ ਦਾ ਹੀਰਾ ਹੈ। ਪੰਜਾਬ ਪੰਜਾਬੀਅਤ ਜਿੰਦਾਬਾਦ ਹੈ। ਅਣਖਾਂ ਤੇ ਰੜਕਾਂ ਬੱਲੀਏ ਭੰਨਣ ਲਈ ਜੰਮਿਆ, ਰਾਜਵੀਰ ਜਵੰਦੇ ਨੇ ਗੱਲ ਕੀਤੀ ਹੈ। ਸਾਰੇ ਭਰਾ ਆਓ ਰਲ ਕੇ ਅਰਦਾਸ ਕਰੀਏ, ਕਿਉਂਕਿ ਸਾਰੀ ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਇਹ ਕਿੰਨੇ ਮਾਣ ਵਾਲੀ ਗੱਲ ਹੈ। ਉਧਰ ਜਤਿੰਦਰ ਜੱਟ ਸਾਡਾ ਵੀਰ
ਹਾਂ, ਸਰਬਜੀਤ ਤੋਗਾ ਆਓ ਭਲਵਾਨ ਜੀ ਜਲਦੀ ਨਾਲ।
ਆ ਫਿਰ ਗਗਨ ਤੋਗਾ ਤੇ ਸੋਨੂ ਦਿੱਲੀ ਦੋਵੇਂ ਨਾਲ ਤਿਆਰ ਹੋ ਕੇ ਆ ਜਾਓ। ਕਰਨ ਸਿਆਲਬਾ ਤੇ ਹੈਪੀ ਨੂਰਸ਼ਹਿਰੀ ਕਰਿਓ ਜੀ ਹੱਥ ਜੋੜੀ। ਪਾਸੇ ਜਿਹੜੀ ਆਹ ਸਟੇਜ 3 ਕਰਦੇ ਸਾਡੇ ਬਹੁਤ ਹੀ ਸਤਿਕਾਰ ਸ਼ਾਮ ਲਾਲ ਜੀ, ਚੌਧਰੀ ਸ਼ਾਮ ਲਾਲ ਜੀ ਨੂੰ ਬੇਨਤੀ ਕਰਾਂਗਾ ਜ਼ਰੂਰ ਆ ਕੇ ਫੋਟੋ ਕਰਵਾਣੀ ਆਪਾਂ ਨੇ।
ਤੇ ਨਾਲ ਬਹੁਤ ਬਹੁਤ ਧੰਨਵਾਦ ਆ। ਸਿਆਸਤ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ। ਹਲਕੇ ਖਰੜ ਦੀ ਨੁਮਾਇੰਦਗੀ ਆ। ਚੌਧਰੀ ਸ਼ਾਮ ਲਾਲ ਜੀ ਪੁੱਜੇ, ਇੱਕ ਵਾਰੀ ਇਹਨਾਂ ਦੀ ਤਾੜੀ ਮਾਰ ਦਿਓ ਮੇਰੇ ਵੀਰੋ।
ਦੋ ਮਿੰਟ ਦਾ ਸਮਾਂ।
ਇੱਕੋ ਮਿੰਟ।
ਗਗਨ ਤੋਗਾ, ਚੌਧਰੀ ਸ਼ਾਮ ਲਾਲ ਦੇ ਨਾਲ ਗਗਨ ਤੋਗਾ, ਸੋਨੂ ਦਿੱਲੀ।
ਚੌਧਰੀ ਸਿਆਮ ਲਾਲ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਗਹਿ ਕਦਮਾਂ ਧੰਨਵਾਦ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਆ, ਵਿਧਾਨ ਸਭਾ ਹਲਕਾ ਖਰੜ ਤੋਂ ਬਾਈ ਉਹਨਾਂ ਦੀ ਹਲਕੇ ਦੀ ਸਮੁੱਚੀ ਟੀਮ ਪੁੱਜੇ ਆ। ਚੌਧਰੀ ਸਿਆਮ ਲਾਲ ਜੀ, ਉਹਨਾਂ ਦਾ ਇੱਥੇ ਪੁੱਜਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸ਼ਾਮ ਲਾਲ ਜੀ ਦੀ ਸਾਰੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਗਗਨ ਤੋਗਾ ਦੀ ਕੁਸ਼ਤੀ ਜਿਹੜੀ ਹੱਥ ਜੋੜੀ ਹੋ ਰਹੀ ਹੈ।
Hello, hello.
Sanjay ਜੀ ਪੁੱਜੇ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਵਿਸ਼ੇਸ਼ ਤੌਰ ਤੇ ਧੰਨਵਾਦੀ ਨੇ ਸਾਡੇ ਸ਼ਾਮ ਲਾਲ ਜੀ, ਚੌਧਰੀ ਸ਼ਾਮ ਲਾਲ ਜੀ, ਔਰ ਵਿਸ਼ੇਸ਼ ਤੌਰ ਤੇ ਪੁੱਜੇ ਹੈ ਉਧਰ।
ਸੁਣ।
ਬਹੁਤ ਵੱਡਾ ਧੰਨਵਾਦ ਹੈ ਵੀ
ਜੀਤੇ
ਚੇਤਨ ਵੀਰ।
ਸੰਜੇ ਜੀ ਸਾਡੇ ਪ੍ਰਾਪਰਟੀ ਡੀਲਰ।
ਚੇਤਨ ਵੀਰ ਆਈ ਭੱਜ ਕੇ।
ਉਹਨਾਂ ਵੱਲੋਂ 51,000 ਰੁਪਏ ਦਾ ਵੱਡਾ ਯੋਗਦਾਨ ਆ ਇਹ ਤੇ ਇਸ ਦੰਗਲ ਲਈ ਜਿਹੜਾ ਪੁੱਜਦਾ ਕੀਤਾ ਗਿਆ। ਨਾਲ ਸਾਡੇ ਉਹਨਾਂ ਵੱਲੋਂ ਆਪਣੀ ਨੇਕ ਕਮਾਈ ਦੇ ਵਿੱਚ
ਚੌਧਰੀ ਸਿਆਮ ਲਾਲ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਦੇ ਦੰਗਲ ਦੇ ਲਈ, ਲੈ ਵੀ ਚੇਤਨਾ, 11,000 ਰੁਪਏ ਦਾ ਵੱਡਾ ਸਹਿਯੋਗ ਪੂਰਾ ਕੀਤਾ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰ ਚੌਧਰੀ ਸਿਆਮ ਲਾਲ ਜੀ ਮਾਜਰੀਆਂ ਵਾਲੇ। ਸੰਜੇ ਪ੍ਰਾਪਰਟੀ ਡੀਲਰ 51,000। ਲੈ ਵੀ ਚੇਤਨ, ਚੌਧਰੀ ਸਿਆਮ ਲਾਲ ਜੀ ਨੇ ਆਖਿਆ ਵੀ ਜੇ ਮੁੰਡਿਆਂ ਨੂੰ ਕਹਿ ਦੀਂ ਵੀ ਘਾਟ ਵਾਧ ਰਹੀ ਤੇ ਜ਼ਰੂਰ ਅਸੀਂ ਬੈਠੇ ਆ। ਇੱਕ ਵਾਰੀ ਤਾੜੀਆਂ ਮਾਰ ਦਿਓ ਚੌਧਰੀ ਸਿਆਮ ਲਾਲ ਜੀ, ਨਾਲ ਤੇਜਾ ਸਿੰਘ ਜੀ ਮੁੱਲਾਂਪੁਰ, ਗਰੀਬ ਦਾਸ ਹੋ ਕੇ ਪ੍ਰਾਪਰਟੀ ਡੀਲਰ ਔਰ ਤੇਜਾ ਸਿੰਘ ਜੀ।
ਚੌਧਰੀ ਸੁੱਖੋ ਮਾਜਰੀ, ਨਾਲ ਬਾਈ ਪਾਲੀ ਹੁਣੀ।
ਮਾਜਰੀ ਸਾਹਿਬ, ਅੱਜ ਪਿੰਡ ਫਤਿਹਪੁਰ ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਗਿਆ, ਤੁਸੀਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰਨ ਲਈ ਪਹੁੰਚੇ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਸਾਡਾ ਭਤੀਜਾ ਚੇਤਨ ਸਿਆਲਵੇ ਨੇ ਇਹ ਬਹੁਤ ਵੱਡੇ ਇਕੱਠ ਦੇ ਨਾਲ ਯੂਥ ਨੂੰ ਜੋੜਨ ਦੀ ਉਪਰਾਲਾ ਕੀਤਾ, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਸਾਰੀ ਟੀਮ ਨੂੰ, ਚੇਤਨ ਜੀ ਨੂੰ ਵਧਾਈ ਦਿੰਦਾ ਇਸ ਗੱਲ ਦੀ। ਪਿਛਲੇ ਸਮੇਂ ਦੌਰਾਨ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਕ ਵੱਡਾ ਐਲਾਨ ਕੀਤਾ ਤੇ 2027 ਦੇ ਵਿੱਚ ਸਾਡੀ ਸਰਕਾਰ ਬਣਨ ਤੋਂ ਕਬੱਡੀ ਕੱਪ ਅਤੇ ਹੋਰ ਵੱਡੇ ਵੱਡੇ ਟੂਰਨਾਮੈਂਟ ਕਰਾਏ ਜਾਣਗੇ, ਜਿਹੜੇ ਕਿ ਵਰਲਡ ਲੈਵਲ ਦੇ। ਉਹਨਾਂ ਨੇ ਵੀ ਇੱਕ ਬਹੁਤ ਵੱਡਾ ਐਲਾਨ ਕੀਤਾ।
ਸਮਾਂ ਸੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਵੱਡੇ ਵੱਡੇ ਜਿਹੜੇ ਕਬੱਡੀ ਕੱਪ ਹੁੰਦੇ ਸੀ, ਜਿਹੜਾ ਕਬੱਡੀ ਦਾ ਨਾਂ ਵਿਸ਼ਵ ਦੇ ਵਿੱਚ ਗਿਆ ਹੈ ਜੀ, ਮੁੜ ਕੇ ਉਹ ਜਿਹੜੇ ਰੁਕ ਗਏ, ਹੁਣ ਮੁੜ ਸ਼ੁਰੂਆਤ ਹੋਵੇਗੀ ਜੇਕਰ ਸਰਕਾਰ ਬਣਦੀ ਹੈ?
ਇਹ ਜਿਹੜੀ ਨਲਾਇਕ ਸਰਕਾਰਾਂ ਨੇ ਇਹਨਾਂ ਲੋਕਾਂ ਯੂਥ ਵੱਲ ਧਿਆਨ ਨਹੀਂ ਦਿੱਤਾ, ਇਸੇ ਕਰਕੇ ਜਿਹੜੇ ਯੂਥ ਹੈ ਸਾਡਾ ਇਹ ਨਸ਼ੇ ਵੱਲ ਜਾ ਰਿਹਾ। ਜੇ 2027 ਦੇ ਵਿੱਚ ਸਾਡੀ ਸਰਕਾਰ ਬਣੀ ਤਾਂ ਯੂਥ ਨੂੰ ਅਸੀਂ, ਸਾਡੀ ਸਰਕਾਰ ਜਿਹੜੀ ਨਸ਼ੇ ਤੋਂ ਮੁਕਤ ਕਰਾਉਣ ਵਾਸਤੇ ਇੱਕ ਇੱਕ ਉਪਰਾਲਾ ਹੈ ਜਿਹੜਾ ਕਿ ਆ ਖੇਡਾਂ ਦਾ ਉਪਰਾਲਾ ਹੈ।
ਲੱਗਦਾ ਹੈ ਜੇ ਖੇਡ ਮੇਲਿਆਂ ਦੇ ਨਾਲ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਜੀ?
ਬਿਲਕੁਲ, ਇਹ ਗੱਲ 100% ਸਹੀ ਹੈ। ਜੇਕਰ ਖੇਡ ਮੇਲੇ ਹੋਣਗੇ ਤੇ ਨਸ਼ਿਆਂ ਤੋਂ ਮੁਕਤ ਆਟੋਮੈਟਿਕਲੀ ਸਾਡਾ ਪੰਜਾਬ ਹੋ ਜਾਊਗਾ। ਇਹ ਇੱਕ ਇੱਕ ਉਪਰਾਲਾ ਸਾਡਾ।
ਠੀਕ ਹੈ।